ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸੂਹੀ ਮਹੱਲਾ ਪਹਿਲਾ। ਸੁਚੱਜੀ। ਜਾ ਤੂੰ ਤਾ ਮੈਂ ਸਭ ਕੋ, ਤੂੰ ਸਾਹਿਬ ਮੇਰੀ ਰਾਸ ਜੀਓ। ਤੁਧ ਅੰਤਰ ਹਉ ਸੁਖ ਵਸਾਂ, ਤੂੰ ਅੰਤਰ ਸਾਬਾਸ ਜੀਓ। ਭਾਣੈ ਤਖਤ ਵਡਾਈਆਂ, ਭਾਣੈ ਭੀਖ ਉਦਾਸ ਜੀਓ। ਭਾਣੈ ਥਲ ਸਿਰ ਸਰ ਵਹੈ, ਕਮਲ ਫੁੱਲੈ ਆਕਾਸ ਜੀਓ। ਭਾਣੈ ਭਵ ਜਲ ਲੰਘੀਐ, ਭਾਣੈ ਮੰਝ ਪਰਿਆਸ ਜੀਓ। ਭਾਣੈ ਸੋ ਸੋਹ ਰੰਗੁਲਾ, ਸਿਫਤ ਰਤਾ ਗੁਣ ਤਾਸ ਜੀਓ। ਭਾਣੈ ਸੋਹ ਪੀਹਾਵਲਾ, ਹਉ ਆਵਣ ਜਾਣ ਮੁਈਆਸ ਜੀਓ। ਤੂੰ ਸੋਹ ਅਗਮ ਅਤੋਲਵਾ, ਹਉ ਕਹਿ ਕਹਿ ਢਹਿ ਪਈਆਸ ਜੀਓ। ਕਿਆ ਮੰਗੋ ਕਿਆ ਕਹਿ ਸੁਣੀ, ਮੈਂ ਦਰਸ਼ਨ ਭੂਖ ਪਿਆਸ ਜੀਓ। ਗੁਰ ਸਬਦੀ ਸਹੁ ਪਾਇਆ, ਸਚ ਨਾਨਕ ਕੀ ਅਰਦਾਸ ਜੀਓ। ਗੁਰ ਸਬਦੀ ਸਹੁ ਪਾਇਆ, ਸਚ ਨਾਨਕ ਕੀ ਅਰਦਾਸ ਜੀਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।